ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਣ ਨ ਸਕੋ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਗੁਰ ਸਦਾ ਦਿਆਲ। ਪਾਵਨ ਸ਼ਲੋਕ ਹੈ, ਸਤਿਗੁਰ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਉ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਜਿਹੜਾ ਪਰਮਾਤਮਾ ਦੇ ਮਰਿਆਦਾ ਦੇ ਜਾਂ ਪਰਮਾਤਮਾ ਦੇ ਰਜ਼ਾ ਦੇ ਅਨੁਸਾਰ ਚੱਲਦਾ ਹੈ। ਪਰਮਾਤਮਾ ਦੀ ਰਜ਼ਾ ਹੈ ਚੰਗੇ ਕਰਮਾਂ ਨੂੰ ਕਰਨਾ, ਚੰਗੀ ਸੋਚ ਵਿਚਾਰ ਰੱਖਣੀ। ਸਤਿਗੁਰੂ ਕਹਿੰਦੇ ਨੇ ਜਿਹੜਾ ਇੱਦਾਂ ਦਾ ਕਰਦਾ ਤਾਂ ਪਰਮਾਤਮਾ ਉਹਦੀ ਪ੍ਰਤਿਪਾਲਣਾ ਫਿਰ ਆਪ ਕਰਦਾ ਹੈ। ਵੈਸੇ ਤਾਂ ਪੂਰੀ ਦੁਨੀਆ ਦੀ ਪ੍ਰਤਿਪਾਲਣਾ ਪਰਮਾਤਮਾ ਜੀ ਆਪ ਕਰਦੇ ਨੇ। ਪ੍ਰਤਿਪਾਲਣਾ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇੱਕ ਕਿਰਤ ਕਰਦਾ ਦਸਾਂ ਨਹੁੰਆਂ ਦੀ ਅਤੇ ਇੱਕ ਕਿਰਤ ਕਰਦਾ ਜਿਹਨੂੰ ਬਿਰਤ ਤੋਂ ਬਿਨਾਂ ਕੋਈ ਕੰਮ ਨਹੀਂ ਕਰਦਾ। ਇੱਕ ਇਨਸਾਨ ਹੈ ਜਿਹੜਾ ਜ਼ਿੰਦਗੀ ਦੇ ਵਿੱਚ ਚੱਲਦਾ, ਧਰਮ ਨੂੰ ਲੈ ਕੇ ਚੱਲਦਾ। ਇੱਕ ਇਨਸਾਨ ਹੈ ਜਿਹੜਾ ਨਿਰਾ ਅਧਰਮ ਹੈ ਜਿਹਦੇ ਕੋਲ। ਉਹਨਾਂ ਦੇ ਵਿੱਚ ਜਦੋਂ ਰੱਬ ਨੇ ਨਿਆਂ ਕਰਨਾ ਹੈ, ਦੁਨੀਆ ਨੇ ਨਿਆਂ ਕਰਨਾ ਹੈ, ਕਿਰਤ ਨੇ ਨਿਆਂ ਕਰਨਾ ਹੈ, ਅਤੇ ਜਦੋਂ ਦਾਤਾਂ ਨੇ ਨਿਆਂ ਕਰਨਾ ਹੈ, ਤਾਂ ਉਦੋਂ ਫਿਰ ਮਿਲਦੀਆਂ ਜ਼ਰੂਰ ਨੇ, ਪਰ ਉਹਨਾਂ ਨੂੰ ਮਾਣ ਨਹੀਂ ਸਕਦਾ। ਜ਼ਿਆਦਾਤਰ ਕਲਯੁਗ ਦਾ ਸਮਾਂ ਅਧਰਮੀ ਬੰਦੇ ਸਭ ਤੋਂ ਤੁਹਾਨੂੰ ਅੱਗੇ ਮਿਲਣਗੇ, ਵਿਖਾਵੇ ਵਾਲੇ, ਫਰੇਬ ਕਰਨ ਵਾਲੇ ਸਭ ਤੋਂ ਅੱਗੇ ਮਿਲਣਗੇ। ਪਰ ਸਕੂਨ ਜਿਨ੍ਹਾਂ ਦੇ ਕੋਲ ਹੈ, ਸਤਿਗੁਰੂ ਭਗਤ ਕਬੀਰ ਜੀ ਕਹਿੰਦੇ ਨੇ ਜਿਨ੍ਹਾਂ ਦੇ ਕੋਲ ਸਕੂਨ ਹੈ, ਧਰਮ ਦੇ ਵਿੱਚੋਂ ਮਿਲੇ ਹੈ, ਗੁਰਬਾਣੀ ਦੇ ਵਿੱਚੋਂ ਮਿਲੇ ਹੈ, ਆਪਣੇ ਪੀਰ ਪੈਗੰਬਰ ਤੋਂ ਮਿਲੇ ਹੈ, ਤਾਂ ਉਹ ਬਿਆਨ ਨਹੀਂ ਕਰਦੇ। ਕਹੋ ਕਬੀਰ ਗੁੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਮੰਨ ਲਓ ਇਹ ਅਵਸਥਾ ਉਹਨਾਂ ਦੀ ਬਣ ਜਾਂਦੀ ਹੈ ਕਿ ਉਹਦਾ ਸਵਾਦ ਕੀ ਆਇਆ, ਕੀ ਬਿਆਨ ਕਰਨ, ਉਹ ਤਾਂ ਸਿਲ ਹਿਲਾ ਸਕਦੇ ਨੇ, ਉਹਦੇ ਵਿੱਚ ਹੀ ਆਨੰਦ ਹੈ, ਉਹਦੇ ਵਿੱਚ ਹੀ ਖੁਸ਼ੀਆਂ ਨੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਜਿਹੜਾ ਰੱਬ ਦੇ ਰਜ਼ਾ ਦੇ ਵਿੱਚ ਚੱਲਦੇ, ਸਤਿਗੁਰ ਸਿੱਖ, ਸਿੱਖ ਦਾ ਭਾਵ ਜਿਹੜਾ ਸਿੱਖ ਰਹੇ ਆਪਣੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ, ਸਤਿਗੁਰੂ ਦੀ ਪ੍ਰਤਿਪਾਲਣਾ ਕਰਦੇ ਨੇ। ਸੇਵਕ ਕੋ ਗੁਰ ਸਦਾ ਦਿਆਲ, ਫਿਰ ਗੁਰੂ ਆਪਣੇ ਸੇਵਕਾਂ ਤੇ ਸਦਾ ਦਿਆਲ ਮਿਹਰਬਾਨ ਹੁੰਦੇ ਨੇ। ਸਿੱਖ ਕੀ ਗੁਰ ਦੁਰਮਤ ਮੈਲ ਹਿਰੈ, ਕਿਉਂਕਿ ਸਭ ਤੋਂ ਵੱਡਾ ਇਨਸਾਨ ਦਾ ਰੋਗ ਇਹਦਾ ਦੁਰਮਤ ਮੈਲ ਲੱਗੀ ਹੈ ਅਤੇ ਮੈਲ ਇਹਦੀ ਜਨਮਾਂ ਜਨਮਾਂਤਰਾਂ ਦੀ ਲੱਗੀ ਹੋਈ ਹੈ। ਉਹਨੂੰ ਧੋਣ ਦੀ ਬਜਾਏ ਸਤਿਗੁਰੂ ਕਹਿੰਦੇ ਨੇ ਇਹ ਮੈਲ ਹੋਰ ਲਾਉਂਦਾ ਪਿਆ, ਉਹ ਸੰਗਤ ਦੀ ਮੈਲ ਲਾ ਰਿਹਾ ਅਤੇ ਕੁਕਰਮਾਂ ਦੀ ਮੈਲ ਲਾ ਰਿਹਾ। ਅਨੇਕਾਂ ਤਰੀਕਿਆਂ ਦੇ ਨਾਲ ਸਤਿਗੁਰੂ ਕਹਿੰਦੇ ਦੁਰਮਤ ਦੀ ਮੈਲ ਲਾ ਰਿਹਾ, ਉਹਨੂੰ ਉਤਾਰਨ ਦਾ ਯਤਨ ਨਹੀਂ ਕਰਦਾ ਅਤੇ ਹੋਰ ਮੈਲ ਲਾ ਰਿਹਾ। ਸਤਿਗੁਰੂ ਕਹਿੰਦੇ ਨੇ ਗੁਰਬਚਨੀ ਹਰਿ ਨਾਮ ਉਚਰੈ। ਇਹ ਮੈਲ ਕਿਵੇਂ ਲਹਿ ਸਕਦੀ ਹੈ ਜਨਮਾਂ ਜਨਮਾਂਤਰਾਂ ਦੀ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਪਰਮਾਤਮਾ ਦਾ ਨਾਮ ਜਪਿਆਂ ਜਨਮਾਂ ਜਨਮਾਂਤਰਾਂ ਦੀ ਮੈਲ ਲਹਿੰਦੀ ਹੈ। ਪਰਮਾਤਮਾ ਦੀ ਬੰਦਗੀ ਕੀਤਿਆਂ ਇਨਸਾਨ ਦੀ ਜਨਮਾਂ ਜਨਮਾਂਤਰਾਂ ਦੀ ਮੈਲ ਲਹਿੰਦੀ ਹੈ। ਅੱਗੇ ਸਤਿਗੁਰ ਸਿੱਖ ਕੇ ਬੰਧਨ ਕਾਟੈ। ਬੰਧਨ ਵੀ ਇਹਨੂੰ ਇੱਦਾਂ ਦੇ ਪਏ ਨੇ, ਇੱਕ ਤਾਂ ਮੈਲ ਲੱਗ ਰਹੀ ਹੈ ਇਨਸਾਨ ਨੂੰ ਅਤੇ ਬੰਧਨ ਇਹਨੂੰ ਇੱਦਾਂ ਦੇ ਪਏ ਨੇ। ਇਹ ਚੁਰਾਸੀ ਦਾ ਤੈਨੂੰ ਬੰਧਨ ਪਈ ਹੈ ਜ਼ਿੰਦਗੀ ਦੇ, ਕਾਮ ਨੇ ਆਪਣਾ ਬੰਧਨ ਪਾਇਆ, ਕ੍ਰੋਧ ਨੇ ਆਪਣਾ ਪਾਇਆ, ਤ੍ਰਿਸ਼ਨਾ, ਕਿਤਨੇ ਨੇ ਇਹਨੂੰ ਜਿਹਨੇ ਵਿਕਾਰ ਲੱਗੇ ਨੇ, ਜਿਨ੍ਹਾਂ ਨੂੰ ਆਪਣੇ ਦੇ ਵਿੱਚ ਬੰਧਨ ਪਾਇਆ, ਆਪਣੇ ਦੇ ਵਿੱਚ ਜਕੜਿਆ ਹੋਇਆ। ਸਤਿਗੁਰੂ ਕਹਿੰਦੇ ਨੇ ਗੁਰ ਕਾ ਸਿੱਖ ਵਿਕਾਰ ਤੇ ਹਟੈ। ਬੰਧਨ ਕੱਟੇ ਜਾਂਦੇ ਨੇ, ਉਸ ਪਿਆਰੇ ਦੇ ਵਿਕਾਰ ਕੱਟੇ ਜਾਂਦੇ ਨੇ, ਤਾਂ ਜਦੋਂ ਉਹ ਗੁਰੂ ਦਾ ਬਣ ਜਾਂਦਾ ਹੈ, ਗੁਰੂ ਦੇ ਕੋਲ ਅਰਦਾਸ ਬੇਨਤੀ ਕਰਦਾ, ਗੁਰੂ ਦੇ ਕੋਲ ਤਰਲਾ ਕਰਦਾ, ਸਤਿਗੁਰੂ ਦੇ ਬੰਧਨ ਕੱਟਦੇ ਨੇ ਅਤੇ ਉਹਨੂੰ ਅੱਗੇ ਤੋਂ ਵਿੱਚ ਵਿਕਾਰਾਂ ਤੋਂ ਬਚਾਉਂਦੇ ਨੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਕਿਉਂਕਿ ਸਤਿਗੁਰੂ ਆਪਣੇ ਪਿਆਰੇ ਨੂੰ ਇੱਕੋ ਹੀ ਦਾਤ ਦਿੰਦੇ ਨੇ ਜੀ, ਉਹ ਹੈ ਨਾਮ ਦੀ, ਉਹ ਹੈ ਸਿਮਰਨ ਦੀ, ਉਹ ਹੈ ਬੰਦਗੀ ਦੀ, ਉਹ ਹੈ ਪਰਮਾਤਮਾ ਨੂੰ ਅਰਾਧਣ ਦੀ। ਤਾਂ ਜਦੋਂ ਇੱਦਾਂ ਦੀ ਦਾਤ ਮਿਲਦੀ ਹੈ, ਸਤਿਗੁਰੂ ਕਹਿੰਦੇ ਨੇ ਗੁਰ ਕਾ ਸਿੱਖ ਬੜਭਾਗੀ ਹੈ।
ਕਿ ਉਹ ਸਿੱਖ, ਉਹ ਪਿਆਰਾ ਵੱਡਿਆਂ ਭਾਗਾਂ ਵਾਲਾ ਹੈ ਜਿਹੜਾ ਦੁਰਮਤ ਮੈਲ ਹਰਨ ਨੂੰ ਯਤਨ ਕਰਦਾ ਪਿਆ, ਵਿਕਾਰਾਂ ਨੂੰ, ਬੰਧਨਾਂ ਨੂੰ ਕੱਟਣ ਦਾ ਯਤਨ ਕਰਦਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਕੇ। ਸਤਿਗੁਰੂ ਕਹਿੰਦੇ ਸਭ ਤੋਂ ਵੱਡੇ ਭਾਗ ਉਸ ਪਿਆਰੇ ਦੇ ਨੇ ਜਿਹੜਾ ਆਪਣੇ ਆਪ ਨੂੰ ਸੁਧਾਰਨ ਦਾ, ਚੁਰਾਸੀ ਦਾ ਗੇੜ ਕੱਟਣ ਦਾ ਯਤਨ ਕਰਦਾ ਪਿਆ। ਸਤਿਗੁਰ ਸਿੱਖ ਕਾ ਹਾਲਤ ਪਲਤ ਸਵਾਰੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਸਤਿਗੁਰੂ ਆਪਣੇ ਪਿਆਰੇ ਦੇ ਹਲਤ ਪਲਤ ਸਵਾਰਦੇ ਨੇ। ਹਲਤ ਇਹ ਲੋਕ, ਪਲਤ ਪਰਲੋਕ। ਇਹ ਹਲਤ ਵੀ ਸਵਾਰਿਆ ਗਿਆ, ਪਲਤ ਵੀ ਸਵਾਰਿਆ, ਲੋਕ ਵੀ ਸਵਾਰਿਆ ਗਿਆ, ਪਰਲੋਕ ਵੀ ਸਵਾਰਿਆ ਗਿਆ। ਇੱਥੇ ਵੀ ਆਨੰਦ ਹੈ, ਉੱਥੇ ਵੀ ਆਨੰਦ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਐਦਾਂ ਦਾ ਆਨੰਦ ਮਿਲਦਾ ਫਿਰ, ਐਦਾਂ ਦਾ ਸਕੂਨ ਮਿਲਦਾ। ਦੁਨੀਆ ਦੇ ਵਿੱਚ ਵੀ ਆਨੰਦ ਦੇ ਵਿੱਚ ਜਿਉ ਕੇ ਗਿਆ, ਖੁਸ਼ੀਆਂ ਦੇ ਵਿੱਚ ਜਿਉ ਕੇ ਗਿਆ। ਅੱਗੇ ਵੀ ਜਦੋਂ ਜਾਣਾ ਰੱਬ ਦੇ ਦਰ 'ਤੇ, ਉਦੋਂ ਵੀ ਖੁਸ਼ੀਆਂ ਖੁਸ਼ੀਆਂ, ਆਨੰਦ ਹੀ ਆਨੰਦ। ਕਿਉਂਕਿ ਜਦੋਂ ਰੱਬ ਦਾ ਦਰ ਨਸੀਬ ਹੋ ਗਿਆ ਤਾਂ ਫਿਰ ਕੋਈ ਤਕਲੀਫ ਤਾਂ ਹੋਣੀ, ਜਨਮਾਂ ਜਨਮਾਂਤਰਾਂ ਦੇ ਰੋਗ ਕੱਟੇ ਜਾਂਦੇ ਨੇ ਜਦੋਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ। ਤਾਂ ਗੱਲ ਇਹ ਹੈ ਕਿ ਇਨਸਾਨ ਦੀ ਮੈਲ ਲੱਥ ਜਾਵੇ। ਤਾਂ ਜਦੋਂ ਮੈਲ ਲਹਿੰਦੀ ਹੈ ਨਾ, ਸਤਿਗੁਰੂ ਕਹਿੰਦੇ ਨੇ ਉਹ ਗੁਰੂ ਦੇ ਵਚਨ ਦੇ ਨਾਲ ਲਹਿੰਦੀ ਹੈ, ਗੁਰੂ ਦੇ ਅਲਫਾਜ਼ਾਂ ਦੇ ਨਾਲ ਲਹਿੰਦੀ ਹੈ। ਤਾਂ ਜਦੋਂ ਗੁਰੂ ਦੇ ਅਲਫਾਜ਼ਾਂ ਦੇ ਨਾਲ ਇਹ ਜੁੜਦਾ ਤਾਂ ਉਦੋਂ ਸਤਿਗੁਰੂ ਦੇ ਬੰਧਨ ਕੱਟਦੇ ਨੇ। ਮੈਲ ਕਿਸ ਤਰੀਕੇ ਦੇ ਨਾਲ ਲਵੇਗੀ, ਇਹਦੀ ਸੁੱਚਤਾ ਕਿਸ ਤਰੀਕੇ ਦੇ ਨਾਲ ਹੋਵੇਗੀ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਕਿਸ ਤਰ੍ਹਾਂ ਪ੍ਰਵਾਨ ਹੋ ਸਕਦਾ। ਬੜਾ ਲੱਖਾਂ ਯਤਨ ਕਰਦੀ ਪਈ ਹੈ ਦੁਨੀਆ, ਪਰ ਸਤਿਗੁਰੂ ਕਹਿੰਦੇ ਨੇ ਹਲਤ ਪਲਤ ਇੱਕੋ ਹੀ ਹੀਲਾ ਸਵਾਰਨ ਦਾ, ਭਜਨ ਬੰਦਗੀ ਕਰਨ ਦਾ, ਕਿ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਜਦੋਂ ਆਉਣਾ, ਸਤਿਗੁਰੂ ਕਹਿੰਦੇ ਨੇ ਇਹਦੀ ਸ਼ਰਧਾ ਪ੍ਰੇਮ ਉਹਨੇ ਪ੍ਰਵਾਨ ਹੋਣਾ। ਤਾਂ ਜਦੋਂ ਮੈਲ ਲਹਿੰਦੀ ਹੈ ਅੰਦਰ ਦੀ, ਤਾਂ ਸਤਿਗੁਰੂ ਕਹਿੰਦੇ ਇਹਦੇ ਆਪਣੇ ਅੰਦਰ ਦੇ ਹੀ ਮੈਲ ਇਹਨੂੰ ਮੈਲ ਨੂੰ ਲਾਹ ਸਕਦੀ ਹੈ। ਜਿਸ ਤਰ੍ਹਾਂ ਮਹਾਤਮਾ ਬੁੱਧ ਜੀ ਨੇ ਉਹ ਚੱਲੇ ਜਾ ਰਹੇ ਸੀ, ਸੈਰ ਕਰਦੇ ਸੀ, ਰਸਤੇ ਦੇ ਵਿੱਚ ਕੋਈ ਸਾਧੂ ਮਿਲਿਆ ਜੋ ਪਾਣੀ ਖਲੋਤਾ ਸੀ, ਉਸ ਪਾਣੀ ਦੇ ਵਿੱਚ ਉਹਨੂੰ ਹਿਲਾ ਰਿਹਾ ਸੀ, ਡੰਡਾ ਮਾਰ ਰਿਹਾ ਸੀ। ਮਹਾਤਮਾ ਬੁੱਧ ਨੇ ਪੁੱਛਿਆ, ਕੀ ਕਰਦੇ ਹੋ ਮਹਾਤਮਾ ਜੀ? ਉਹ ਕਹਿੰਦੇ ਅਸੀਂ ਪਾਣੀ ਸਾਫ਼ ਕਰਦੇ ਹਾਂ। ਉਹ ਕਹਿੰਦੇ ਡੰਡਾ ਮਾਰੋਗੇ ਤੇ ਵਿੱਚ ਪਾਣੀ ਦੇ ਵਿੱਚ ਇਹ ਤਾਂ ਚਿੱਕੜ ਹੋਰ ਉੱਠੇਗਾ, ਗਰਦ ਹੋਰ ਉੱਠੇਗੀ, ਇਹਦੇ ਵਿੱਚ ਜੋ ਹੈ ਜਿਲਬ ਹੋਰ ਉੱਠੇਗੀ, ਇੱਦਾਂ ਦਾ ਪਾਣੀ ਸਾਫ਼ ਨਹੀਂ ਹੋਣਾ।
ਮਹਾਤਮਾ ਨੂੰ ਕਹਿੰਦੇ ਚਲੋ ਆਪਾਂ ਘੁੰਮ ਕੇ ਆਈਏ, ਚੱਲੀਏ। ਕੁਝ ਸਮੇਂ ਮਹਾਤਮਾ ਨੂੰ ਮਹਾਤਮਾ ਬੁੱਧ ਜੀ ਨਾਲ ਲੈ ਗਏ। ਕੁਝ ਸਮੇਂ ਬਾਅਦ ਜਦੋਂ ਵਾਪਸ ਆਏ ਨੇ, ਪਾਣੀ ਬਿਲਕੁਲ ਖੜ੍ਹਾ ਸੀ ਅਤੇ ਜਿਹੜੀ ਗਰਦ ਸੀ ਅਤੇ ਜਿਹੜਾ ਰੇਤਾ ਸੀ, ਜਿਹੜੀ ਜਿਲਬ ਸੀ, ਉਹ ਪਾਣੀ ਦੇ ਨੀਚੇ ਚਲੀ ਗਈ ਸੀ, ਪਾਣੀ ਉੱਪਰੋਂ ਸਾਫ਼ ਹੋ ਗਿਆ ਸੀ। ਮਹਾਤਮਾ ਬੁੱਧ ਕਹਿਣ ਲੱਗੇ, ਲਓ ਮਹਾਤਮਾ ਜੀ, ਅੱਜ ਪਾਣੀ ਤੁਹਾਡੇ ਲਈ ਸਾਫ਼ ਹੈ, ਪੀਣਾ ਹੈ ਜਾਂ ਕਿਸ ਤਰੀਕੇ ਦੇ ਨਾਲ ਤੁਸੀਂ ਵਰਤਣਾ, ਇਹਨੂੰ ਵਰਤ ਸਕਦੇ ਹੋ। ਮਹਾਤਮਾ ਬੁੱਧ ਜੀ ਕਹਿਣ ਲੱਗੇ ਕਿ ਮਹਾਤਮਾ ਜੀ, ਕੁਝ ਸਾਡੇ ਜ਼ਿੰਦਗੀ ਦੇ ਸਕੂਨ ਇੱਦਾਂ ਦੇ ਨੇ, ਕੁਝ ਆਨੰਦ ਇੱਦਾਂ ਦੇ ਨੇ ਜਿਹੜੇ ਅਸੀਂ ਅੰਦਰੋਂ ਹੀ ਉਠਾਲਦੇ ਰਹਿੰਦੇ ਹਾਂ ਕਿ ਉਹ ਮੈਲ ਦਬੇ ਮੈਲ ਥੱਲੇ ਰਵੇ ਕਿ ਸਕੂਨ ਉੱਤੇ ਆਵੇ। ਅਸੀਂ ਦੁੱਖਾਂ ਨੂੰ ਹੀ ਫਰੋਲਦੇ ਰਹਿੰਦੇ ਹਾਂ, ਦੁੱਖ ਹੀ ਚੱਲਦੇ ਰਹਿੰਦੇ ਨੇ। ਕਦੋਂ ਮਨ ਦੀ ਸਫਾਈ ਹੋਣੀ ਹੈ, ਕਦੋਂ ਮਨ ਤੋਂ ਮੈਲ ਲਹਿਣੀ ਹੈ, ਕਿਉਂਕਿ ਵਿਚਾਰ ਸਾਡੇ ਉਹੀ ਚੱਲਦੇ ਰਹਿੰਦੇ ਨੇ। ਤਾਂ ਜਦੋਂ ਵਿਚਾਰ ਸੁੱਧ ਬਣਦੇ ਨੇ ਤਾਂ ਉਦੋਂ ਹੁੰਦਾ ਕਿ ਜਦੋਂ ਇਹਨੇ ਆਪਣੇ ਆਪ ਨੂੰ ਮਤਲਬ ਇੱਕ ਸ਼ਾਂਤਮਈ ਸੁਭਾਅ ਦੇ ਨਾਲ ਅਤੇ ਇੱਕ ਸਕੂਨ ਦੇ ਨਾਲ ਜਦੋਂ ਇਹਨੇ ਜਿਉਣਾ ਸ਼ੁਰੂ ਕੀਤਾ ਹੈ। ਦੁੱਖ ਆਇਆ ਹੈ ਤਾਂ ਸਕੂਨ ਰੱਖ, ਮਤਲਬ ਥੋੜ੍ਹਾ ਸਬਰ ਰੱਖ, ਦੁੱਖ ਨੂੰ ਤਬਦੀਲ ਸੁੱਖ ਦੇ ਵਿੱਚ ਲੱਗਣਾ ਸਮਾਂ ਨਹੀਂ ਲੱਗਦਾ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਹਾਂ, ਜੇ ਤੂੰ ਆਪ ਕਮਾਉਂਦਾ ਪਿਆ ਦੁੱਖ, ਸਤਿਗੁਰੂ ਕਹਿੰਦੇ ਵੱਖਰੀ ਗੱਲ ਹੈ, ਉਹ ਨਹੀਂ ਲੈਣਾ ਤੇਰਾ। ਦੁੱਖ ਤਾਂ ਸਤਿਗੁਰੂ ਸੁੱਖ ਕੱਪੜੇ ਦੀ ਨਿਆਈ ਨੇ, ਅਤੇ ਮੈਲਾ ਕੋਈ ਨਹੀਂ ਪਸੰਦ ਕਰਦਾ ਕੱਪੜਾ, ਸਾਰੇ ਸੋਹਣੇ ਬ੍ਰੈਂਡਡ ਕੱਪੜੇ ਹਰ ਕੋਈ ਚਾਹੁੰਦਾ। ਇਸੇ ਤਰ੍ਹਾਂ ਇਹਨੂੰ ਸੁੱਖ ਲੱਗਦਾ, ਸੋਹਣਾ ਕੱਪੜਾ, ਜਿਹੜਾ ਮੈਲਾ ਹੋਵੇ ਦੁੱਖ ਲੱਗਦਾ। ਸਤਿਗੁਰੂ ਕਹਿੰਦੇ ਮੈਲਾ ਕਿਵੇਂ ਹੋਇਆ? ਤੇ ਤਨ 'ਤੇ ਪਿਆ ਪਿਆ ਤਾਂ ਮੈਲਾ ਨਹੀਂ ਹੋਇਆ, ਤੇ ਤਨ 'ਤੇ ਪਹਿਨਿਆ ਪਹਿਨਣ ਕਰਕੇ ਮੈਲਾ ਹੋਇਆ, ਤੈਨੂੰ ਉਹਨੂੰ ਚੇਂਜ ਕਰਨਾ, ਬਦਲਣਾ, ਉਹਨੂੰ ਧੋ ਪਾਉਣੀ ਹੈ, ਸਫਾਈ ਕਰਨੀ ਹੈ। ਇਹ ਦੁੱਖ ਸੁੱਖ ਇੱਦਾਂ ਦੇ ਨੇ ਸਤਿਗੁਰੂ ਕਹਿੰਦੇ ਜ਼ਿੰਦਗੀ ਦੇ, ਅਤੇ ਚੱਲਦੇ ਰਹਿਣਗੇ। ਪਰ ਜੇ ਦੁੱਖਾਂ ਦੇ ਵਿੱਚ ਹੀ ਘੁਲਦਾ ਪਿਆ, ਮਨ ਦੇ ਵਿੱਚ ਦੁੱਖ ਹੀ ਦੁੱਖ ਚੱਲਦੇ ਨੇ, ਤਾਂ ਉਹ ਮਨ ਦੀ ਸ਼ੁੱਧਤਾ, ਮਨ ਦੀ ਪਾਕ ਅਤੇ ਮਨ ਨੂੰ ਨਿਰਮਲ ਕਦੇ ਨਹੀਂ ਬਣਾ ਸਕਦਾ, ਦੁੱਖ ਹੀ ਘੁੰਮਦੇ ਰਹਿਣਗੇ। ਤੇ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਗੁਰ ਕਾ ਸਿੱਖ ਵਡਭਾਗੀ ਹੈ। ਗੁਰੂ ਦਾ ਸਿੱਖ ਕਿਹੜਾ ਵਡਭਾਗ ਹੈ? ਜਿਹੜਾ ਗੁਰੂ ਦਾ ਨਾਮ ਜਪਦਾ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਇੱਥੇ ਸਿੱਖ ਉਹ ਹੈ ਕਿ ਜਿਹੜਾ ਗੁਰੂ ਦੀ ਸਿੱਖਿਆ ਦੇ ਅਨੁਸਾਰ ਚੱਲਦਾ ਹੈ। ਹੁਣ ਸਿੱਖਿਆ ਦੇ ਗੁਰੂ ਉਹ ਹੈ ਜਿਹੜਾ ਇਹਦਾ ਲੋਕ ਪਰਲੋਕ ਦਾ ਰਾਖਾ ਬਣਦਾ ਹੈ, ਲੋਕ ਪਰਲੋਕ ਦੇ ਵਿੱਚ ਬਾਂਹ ਫੜਦਾ ਹੈ। ਇਹਦਾ ਪੀਰ ਪੈਗੰਬਰ ਜਿਹੜੇ ਵੀ ਮੰਨਦਾ ਇਹ ਸਕੂਨ ਮਿਲਦਾ ਉਹਦੇ ਅਲਫਾਜ਼ ਸੁਣ ਕੇ, ਉਹਦੇ ਅੰਤਰ ਆਤਮਾ ਤੱਕ ਇਹਨੂੰ ਅੰਦਰ ਇਹਦੇ ਠੰਡਕ ਪੈਂਦੀ ਆਪਣੇ ਗੁਰੂ ਦੇ ਵਚਨ ਸੁਣ ਕੇ।
ਤਾਂ ਸਤਿਗੁਰੂ ਕਹਿੰਦੇ ਨੇ ਐਦਾਂ ਦਾ ਗੁਰੂ, ਜਦੋਂ ਐਦਾਂ ਦਾ ਸਤਿਗੁਰੂ ਰਹਿਮਤ ਕਰਦੇ ਨੇ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਫਿਰ ਆਪਣੇ ਸੇਵਕ ਦੇ ਹਲਤ ਵੀ ਸਵਾਰਦੇ ਨੇ, ਪਲਤ ਵੀ ਸਵਾਰਦੇ ਨੇ। ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਹੁਣ ਸਮਾਂ ਸੀ ਇਹ ਇੱਕ ਦੁੱਖ ਨੂੰ ਰੋਂਦਾ ਸੀ, ਸਮਾਂ ਸੀ ਦੁਰਮਤ ਮੈਲ ਲੱਗੀ ਸੀ, ਸਮਾਂ ਸੀ ਇਹਦੇ ਤੇ ਬੰਧਨ ਪਏ ਸੀ, ਪਰ ਸਤਿਗੁਰਾਂ ਨੇ ਇੱਦਾਂ ਦੀ ਰਹਿਮਤ ਕਰ ਦਿੱਤੀ, ਇੱਦਾਂ ਦੀ ਅਜਾਮਤ ਵਰਤਾ ਦਿੱਤੀ ਇਸ ਪਿਆਰੇ ਤੇ। ਜਦੋਂ ਇਹ ਗੁਰੂ ਦਾ ਹੋਇਆ, ਆਪਣੇ ਆਪ ਨੂੰ ਗੁਰੂ ਨੂੰ ਸਮਰਪਣ ਕੀਤਾ, ਸਤਿਗੁਰੂ ਇਹਦੇ ਜੀ ਕੋ ਜੀ ਨਾਲ ਸਮਾਰੈ, ਸਿੱਖ ਕੋ ਜੀ ਨਾਲ ਸਮਾਰੈ। ਇਸ ਪਿਆਰੇ ਦੇ ਸਵਾਸ ਸਵਾਸ ਸਤਿਗੁਰੂ ਹੁਣ ਪ੍ਰਤਪਾਲਣਾ ਕਰਦੇ ਨੇ, ਜਿਹਦੇ ਨਾਲ ਹਰ ਵਕਤ ਸਤਿਗੁਰੂ ਨੇ ਰੱਬ ਦੀ ਰਹਿਮਤ ਚੱਲਦੀ ਉਹਦੇ ਨਾਲ, ਤਾਂ ਉਹਦੇ ਦੁੱਖ ਕਲੇਸ਼ ਨੇੜੇ ਨਹੀਂ ਆ ਸਕਦੇ। ਸਤਿਗੁਰੂ ਕਹਿੰਦੇ ਨੇ ਇਹ ਸਿੱਖ ਉਹ ਹੈ, ਇਹ ਪਿਆਰਾ ਉਹ ਹੈ ਜਿਹੜਾ ਗੁਰੂ ਦੇ ਮੁਤਾਬਕ ਚੱਲਿਆ, ਜਿਹੜਾ ਸੇਵਕ ਕੋ ਗੁਰ ਸਦਾ ਦਿਆਲ, ਜਿਹਨੇ ਦਿਆਲ ਕੀਤਾ ਆਪਣੇ ਗੁਰੂ ਨੂੰ। ਦਿਆਲ ਹੁੰਦਾ ਗੁਰੂ, ਗੁਰੂ ਦੇ ਅਨੁਕੂਲ ਚੱਲੇ ਹਾਂ, ਗੁਰੂ ਦੇ ਬਚਨਾਂ ਦੇ ਨਾਲ ਚੱਲੇ ਹਾਂ, ਇੱਦਾਂ ਸਤਿਗੁਰਾਂ ਦੀ ਰਹਿਮਤ ਵਰਸਦੀ ਹੈ। ਤਾਂ ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਫਿਰ ਗੁਰੂ ਸੰਭਾਲਦਾ ਹੈ, ਗੁਰੂ ਪ੍ਰਤਪਾਲਣਾ ਕਰਦਾ ਹੈ, ਗੁਰੂ ਤੇਰੀ ਸਾਂਭ ਸੰਭਾਲ ਕਰਦਾ ਕਿ ਇਹਨੂੰ ਕੁਕਰਮਾਂ ਤੋਂ, ਵਿਕਾਰਾਂ ਤੋਂ ਬਚਾਇਆ ਜਾਵੇ, ਇਹ ਤੋਂ ਦੁੱਖ ਤੋਂ ਬਚਾਇਆ ਜਾਵੇ, ਦੁੱਖ ਦੇ ਨੇੜੇ ਨਾ ਜਾਵੇ। ਸਤਿਗੁਰੂ ਕਹਿੰਦੇ ਨੇ ਰੱਬ ਕਿਸੇ ਨੂੰ ਦੁੱਖ ਤਕਲੀਫ ਨਹੀਂ ਦਿੰਦਾ, ਕਿਉਂਕਿ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਕਰਮਾਂ ਆਪਣਿਆ। ਜੋ ਤੈਨੂੰ ਮਿਲ ਰਿਹਾ ਨਾ ਤੇਰੇ ਕਰਮਾਂ ਦਾ ਦੋਸ਼। ਅੱਜ ਸੁੱਖ ਦੇ ਵਿੱਚ ਹੈ, ਲਾਜ਼ਮੀ ਹੈ, ਤੂੰ ਕਿਸੇ ਦੇ ਸੁੱਖ ਦੇ ਵਿੱਚ ਸ਼ਰੀਕ ਹੋਇਆ ਹੋਣਾ, ਤੂੰ ਕਿਸੇ ਦੇ ਕਦਮਾਂ 'ਤੇ ਫੁੱਲ ਵਿਛਾਏ ਨੇ ਤਾਂ ਅੱਜ ਤੈਨੂੰ ਸੁੱਖ ਮਿਲਦਾ ਪਿਆ, ਤੇ ਅੱਜ ਦੁਖੀ ਹੈ ਤਾਂ ਲਾਜ਼ਮੀ ਹੈ ਕਿਸੇ ਨੂੰ ਦੁੱਖ ਦਿੱਤਾ ਹੋਣਾ। ਹੁਣ ਜਿੱਦਾਂ ਦਾ ਚੱਲਦਾ ਅਹੇ ਕਰ ਕਰੇ ਸੋ ਅਹੇ ਕਰ ਪਾਏ। ਇਹ ਤਾਂ ਦੁਨੀਆ ਦਾ ਪਰਮਾਤਮਾ ਨੇ ਨਿਯਮ ਬਣਾਇਆ, ਜਿੱਦਾਂ ਦਾ ਤੂੰ ਕਰੇਗਾ ਤੈਨੂੰ ਮਿਲਣਾ। ਪਰ ਸਤਿਗੁਰੂ ਕਹਿੰਦੇ ਨੇ ਜਿੱਦਾਂ ਚੰਗਾ ਕਰੇਗਾ ਰੱਬ ਨੇ ਤੇਰਾ ਬਹੁਤ ਬਹੁਤ ਚੰਗਾ ਕਰਨਾ। ਦੁਨੀਆ ਦੇ ਵਿੱਚ ਵਿਚਰਨ ਲੱਗੇ ਆ, ਆਪਣੇ ਕਰਮ ਸਹੀ ਰੱਖ, ਚੰਗੇ ਰੱਖ, ਸੋਚ ਵਿਚਾਰ ਚੰਗੀ ਰੱਖ। ਸਤਿਗੁਰਾਂ ਨੇ ਤੇਰਾ ਇਹ ਦੁਨੀਆ, ਇਹ ਕਾਇਨਾਤ ਤੇਰੇ ਲਈ ਬਣਾਈ ਹੈ, ਤਾਂ ਇਹ ਤੇਰੇ ਲਈ ਇੱਕ ਰੁਸ਼ਨਾਉਣ ਬਣ ਜਾਏਗੀ, ਤੇਰੇ ਲਈ ਆਨੰਦ ਬਣ ਜਾਏਗੀ, ਤੇਰੇ ਲਈ ਸਕੂਨ ਬਣ ਜਾਏਗੀ। ਜਦੋਂ ਗੁਰੂ ਦੇ ਮੁਬਾਰਕ ਬਚਨਾਂ ਦੇ ਨਾਲ ਤੁਰਦਾ, ਸਤਿਗੁਰਾਂ ਦੇ ਅਲਫਾਜ਼ਾਂ ਦੇ ਰਾਹੀਂ ਸੰਗਤ ਜੀ ਆਪਣੀ ਜ਼ਿੰਦਗੀ ਨੂੰ ਢਾਲਦਾ ਹੈ, ਸਤਿਗੁਰੂ ਕਹਿੰਦੇ ਆਨੰਦ ਉਦੋਂ ਬਣਦਾ ਜ਼ਿੰਦਗੀ ਦਾ। ਆਨੰਦ ਉਦੋਂ ਬਣਦਾ ਤਾਂ ਜਦੋਂ ਆਨੰਦ ਬਣਿਆ ਹੈ ਸੰਗਤ ਜੀ, ਤਾਂ ਫਿਰ ਉਦੋਂ ਵਾਰੇ ਨਿਆਰੇ ਨੇ। ਆਨੰਦ ਬਣਿਆ ਤਾਂ ਮੰਗਣ ਦੀ ਜ਼ਰੂਰਤ ਥੋੜ੍ਹਾ ਪੈਂਦੀ ਆ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਛ ਆਗਿਆ ਕੀਚੈ ਅਰਦਾਸ।
ਫਿਰ ਤਾਂ ਬਿਨ ਬੋਲਿਆਂ ਦੇ ਕਾਰਜ। ਅੱਜ ਹਰ ਇੱਕ ਦਾਤ, ਹਰ ਇੱਕ ਪਦਾਰਥ, ਹਰ ਇੱਕ ਚੀਜ਼, ਹਰ ਇੱਕ ਤੰਦਰੁਸਤੀ, ਕਾਰੋਬਾਰ, ਘਰ-ਬਾਰ ਦੀ ਕਿਤਨੇ ਤਰਲੇ ਕਰਦਾ ਇਨਸਾਨ। ਪਰ ਸਤਿਗੁਰੂ ਕਹਿੰਦੇ ਤਰਲੇ ਕਰਨ ਦੀ ਜ਼ਰੂਰਤ ਨਹੀਂ ਹੈ। ਫਿਰ ਤਾਂ ਜੋ ਤੂੰ ਸੋਚੇਂਗਾ ਉਹ ਤੇਰਾ ਹੋਏਗਾ, ਭਾਵੇਂ ਦੁਨੀਆ ਜਿੱਤ ਲਈ। ਕਿਉਂਕਿ ਸਤਿਗੁਰੂ ਕਹਿੰਦੇ ਨੇ ਮਨ ਜਿੱਤ ਲਿਆ ਨਾ ਤਾਂ ਦੁਨੀਆ ਜਿੱਤ ਲਈ ਹੈ, ਮਨ ਜੀਤੈ ਜਗ ਜੀਤ। ਜਦੋਂ ਮਨ ਜਿੱਤ ਲਿਆ ਸਭ ਕੁਝ ਜਿੱਤ ਲਿਆ। ਮਨ ਨੂੰ ਜਿੱਤਣਾ ਬੜਾ ਮੁਸ਼ਕਲ ਹੈ। ਇਨਸਾਨ ਦੁਨੀਆ ਜਿੱਤ ਸਕਦਾ, ਇਨਸਾਨ ਦੁਨੀਆ ਦੇ ਵਿੱਚ ਆਪਣਾ ਨਾਂ ਕਮਾ ਸਕਦਾ, ਰੁਤਬੇ ਲੈ ਸਕਦਾ, ਮਾਇਆ ਕਮਾ, ਹਰ ਇੱਕ ਚੀਜ਼ ਕਰ ਸਕਦਾ। ਫਰਸ਼ ਤੋਂ ਅਰਸ਼ 'ਤੇ ਪਹੁੰਚ ਗਿਆ, ਪਤਾਲ ਦੀ ਹਿੱਕ ਤੱਕ ਪਹੁੰਚ ਗਿਆ। ਜਿਹੜਾ ਨਹੀਂ ਵੀ ਕਰ ਸਕਦਾ ਸੀ ਇਨਸਾਨ ਨੇ ਉਹ ਵੀ ਕਰ ਲਿਆ, ਪਰ ਆਪਣੇ ਮਨ ਨੂੰ ਨਹੀਂ ਜਿੱਤ ਸਕਿਆ, ਆਪਣੇ ਆਪ ਦੇ ਅੱਗੇ ਹਾਰ ਜਾਂਦਾ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਭਾਈ ਰੱਬ ਦਾ ਨਾਂ ਜਪੇਂਗਾ, ਰੱਬ ਨੇ ਕਿਰਪਾ ਕਰਨੀ ਹੈ। ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਸਵਾਸ ਸਵਾਸ ਪ੍ਰਪਤ ਪ੍ਰਤਪਾਲਣਾ ਕਰਨਗੇ ਪਰਮਾਤਮਾ ਦੀ ਤੇਰੀ, ਜਦੋਂ ਉਹਨਾਂ ਦੀ ਰਜ਼ਾ ਦੇ ਵਿੱਚ ਚੱਲੇਗਾ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਦੇ।